ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਦਾ ਸਿੱਖ ਫੋਰਵ ਚੈਨਲ YouTube ਤੇ ਔਰ ਹਰੀ ਸਿੰਘ ਸੰਧੂ Facebook ਚੈਨਲ ਤੇ ਸਾਡੇ ਨਾਲ ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ ਮਿੱਤਰ ਸਰਦਾਰ ਅਵਤਾਰ ਸਿੰਘ ਜੀ ਆਏ ਹਾਂ ਅਵਤਾਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਅਲਤਾਰ ਸਿੰਘ ਜੀ ਜੋ ਅੱਜ ਦਾ ਸਮਾਂ ਚੱਲ ਰਿਹਾ ਹੈ ਜਿਸ ਤਰ੍ਹਾਂ ਵੋਟਾਂ ਆਈਆਂ ਹਨ ਜੀ ਸਾਰੇ ਵੋਟਰ ਬੜੇ ਪਰਮ ਭਲੇਖੇ ਵਿੱਚ ਹਨ ਜੋ ਕੁਝ ਅਗਲਾ ਬਦਲੀ ਅੱਜ ਰਾਤ ਝਾੜੂ ਕੱਲ ਸਵੇਰੇ ਕਵਲ ਪਰਸੋਂ ਸਾ ਵੀ ਪੰਜਾਬ ਫੇਰ ਕਵਲ ਦਾ ਫੁੱਲ ਆਖਰਕਾਰ ਜਿਹੜੇ ਸਾਡੇ ਵੋਟਰ ਹਨ ਅਸੀਂ ਕਹਿੰਨੇ ਆ ਕਿ ਵੋਟਾਂ ਨਹੀਂ ਪਾਉਂਦੇ ਜੀ ਵੋਟਾਂ ਕਿੱਥੋਂ ਪਾਉਣਗੇ ਉਹ ਹੁਣ ਜਿਹੜੀਆਂ ਵੋਟਾਂ ਪੈ ਚੁੱਕੀਆਂ ਕਿਤੇ 45% ਕਿਤੇ 50% ਕਿਤੇ 60% ਇਹਦਾ ਮਤਲਬ 40% ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਵੋਟਾਂ ਤੋਂ ਦੂਰ ਆ ਤੁਸੀਂ ਇਹਦੇ ਬਾਰੇ ਹਮੇਸ਼ਾ ਹੀ ਪੱਤਰ ਬਹੁਤ ਪਿਆਰੇ ਪੱਤਰ ਲਿਖਦੇ ਜੇ ਔਰ ਬੜੇ ਸਾਰਥਕ ਪੱਤਰ ਲਿਖਦੇ ਜੇ ਤੁਹਾਡੇ ਕੀ ਵਿਚਾਰ ਹਨ ਕਿ ਪਾਤਸ਼ਾਹ ਨੇ ਜਿਤਨਾ ਬਾਣੀ ਵਿੱਚ ਫਰਮਾਨ ਪਾਈ ਗੁਰਦਾਸ ਜੀ ਨੇ ਕੀਤਾ ਹੈ ਕਿ ਸੱਚ ਚੰਦਰਮਾ ਕੂਰ ਮਾਵਦ ਦੀ ਸੇਨਾ ਹੀ ਕਹਿ ਚੜਿਆ ਇਹ ਜਿਹੜਾ ਕੂੜ ਚੱਲ ਰਿਹਾ ਬਾਬ ਚੱਲ ਰਿਹਾ ਇਹਦੇ ਬਾਰੇ ਤੁਸੀਂ ਆਪਣੇ ਵਿਚਾਰ ਸਾਡੇ ਵੀਵਰਸ ਨਾਲ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰੋ ਇਸ ਤਰ੍ਹਾਂ ਦੀ ਬਸ ਤੁਸੀਂ ਬਹੁਤ ਸਿਆਣੇ ਹੋ ਜਦੋਂ ਦੀ ਇਹ ਪ੍ਰਣਾਲੀ ਚੱਲੀ ਹੈ ਲੋਕਤੰਤਰ ਦੀ ਔਰ ਇਹ ਵੋਟਾਂ ਦਾ ਸਿਸਟਮ ਸ਼ੁਰੂ ਹੋਇਆ ਹੈ ਮੈਨੂੰ ਯਾਦ ਹੈ ਕਿ ਸ਼ੁਰੂ-ਸ਼ੁਰੂ ਵਿੱਚ ਇਨੂੰ ਅਸੀਂ ਸੇਵਾ ਭਾਵਨਾ ਗੰਦੇ ਸਾਂ ਕਿ ਜਿਹੜਾ ਉਸ ਬੁੱਧੇ ਨੂੰ ਅਸੀਂ ਅੱਗੇ ਲਿਆਉਂਦੇ ਸਾਂ ਜਿੱਤੇ ਵਿੱਚ ਸੇਵਾ ਭਾਵਨਾ ਦਾ ਜਜ਼ਬਾ ਹੋਵੇ ਔਰ ਉਹ ਸੇਵਾ ਭਾਵਨਾ ਕਰਦੇ ਵੀ ਸਨ ਹੁਣ ਇਹ ਜਿਹੜਾ ਭੂਤਾਂ ਦਾ ਸਿਸਟਮ ਹੈ ਇਹ ਹੁਣ ਦਿਨ ਬਦ ਦਿਨ ਪੇਸ਼ਾਬੰਦਾ ਜਾ ਰਿਹਾ ਤੁਸੀਂ ਆਏ ਦਿਨ ਖਬਰਾਂ ਸੁਣਦੇ ਹੋ ਟੀਵੀ ਤੇ ਦੇਖਦੇ ਹੋ ਕਿ ਇੱਕ ਬੰਦਾ ਇੱਕ ਪਾਰਟੀ ਵਿੱਚ ਆ 5 ਸਾਲ ਤੋਂ ਨਹੀਂ 10 ਸਾਲ ਤੋਂ ਨਹੀਂ 20-20 ਸਾਲ ਤੋਂ ਲੱਗੇ ਹੋਏ ਨੇ ਉਹਨੂੰ ਅਗਰ ਟਿਕਟ ਨਹੀਂ ਮਿਲੀ ਤੇ ਉਹ ਦੂਜੇ ਪਾਸੇ ਛਾਲ ਮਾਰ ਜਾਂਦਾ ਕਦੀ ਕਿਸੇ ਨੇ ਸੋਚਿਆ ਕਿ ਜਿਹੜੇ 30 40 50 ਹਜ਼ਾਰ ਬੰਦਿਆਂ ਨੇ ਉਹਨੂੰ ਵੋਟ ਪਾਈ ਸੀ ਜਦੋਂ ਉਹ ਖੜਾ ਹੋਇਆ ਸੀ 5-5 ਸਾਲ ਰਾਜ ਵੀ ਕੀਤਾ ਉਹਨਾਂ ਨੇ ਉਹਨੂੰ ਵਿਚਾਰੇ ਕੀ ਸੋਚੇਗੀ ਉਹ ਕਿੱਧਰ ਜਾਣ ਇਹ ਬੜੀ ਦੁਬਧਾ ਵਾਲੀ ਗੱਲ ਹੈ ਔਰ ਇਹ ਸਿਰਫ ਇਜ਼ਲੇ ਹੈ ਕਿ ਇਹਨਾਂ ਤੇ ਕੋਈ ਸ਼ਿਕੰਜਾ ਨਹੀਂ ਹੈ। ਪਾਰਟੀਆਂ ਜਿਹੜੀਆਂ ਨੇ ਠੀਕ ਹੈ ਹਰ ਆਵਾਜ਼ੀ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨੂੰ ਪੇਸ਼ਾ ਹੀ ਬਣਾ ਲਓ। ਇਹ ਦੇ ਸੌਰਤ ਸੇਵਾ ਹੋਣੀ ਚਾਹੀਦੀ ਹੈ। ਜੇ ਮੈਂ ਗੱਲ ਕਰਾਂ ਕਿ ਇੱਥੇ ਤੇ ਪੇਸ਼ਾ ਬਣ ਚੁੱਕਾ ਹੋਇਆ ਹੈ। ਦੁਜੀ ਬਚੋ ਕੋ ਕਿਸ ਤਰ੍ਹਾਂ ਮੈਂ ਵੀ ਸਾਰੀ ਉਮਰ ਨੌਕਰੀ ਕੀਤੀ ਹੈ ਸਾਨੂੰ ਇੱਕੋ ਹੀ ਪੈਨਸ਼ਨ ਮਿਲਦੀ ਹੈ ਲੇਕਿਨ ਇੱਥੇ ਜਿਹੜਾ ਬੰਦਾ ਇੱਕ ਵਾਰੀ ਬਣ ਜਾਵੇ ਚਾਹੇ ਉਹ ਇੱਕ ਦਿਨ ਹੀ ਗਿਆ ਹੋਵੇ ਹਾਊਸ ਵਿੱਚ ਉਹਦੀ ਪੈਨਸ਼ਨ ਲੱਗ ਜਾਂਦੀ ਹੈ ਜੇ ਉਹ ਦੂਜੀ ਵਾਰੀ ਬਣ ਜਾਵੇ ਫੇਰ ਦੋ ਪੈਨਸ਼ਨਾਂ ਹੋ ਜਾਂਦੀਆਂ ਨੇ ਸਾਡੇ ਵਾਸਤੇ ਇੱਕ ਤੇ ਲਾਗੂ ਇਹ ਹੈ ਆਮ ਲੋਕਾਂ ਵਾਸਤੇ ਕਿ 30 ਸਾਲ ਨੌਕਰੀ ਕਰੋਗੇ ਤੇ ਪੈਨਸ਼ਨ ਮਿਲਣੀ ਹੈ ਇਹਨਾਂ ਵਾਸਤੇ ਕੋਈ ਰੂਲ ਲਾਗੂ ਨਹੀਂ ਔਰ ਇੱਕ ਬਹੁਤ ਹੀ ਜ਼ਰ ਗੱਲ ਤੁਹਾਨੂੰ ਸੁਣਾਵਾਂ ਇਹ ਜਿਹੜੀਆਂ ਵੀ ਪਾਰਟੀਆਂ ਨੇ ਚਾਹੇ ਉਹ ਅਕਾਲੀ ਨੇ ਕਾਂਗਰਸੀ ਨੇ ਬੀਜੇਪੀ ਨੇ ਆਪ ਇਹ ਸਾਰੇ ਜਿਹੜੇ ਦਿਨ ਇਹ ਮੌਕਾ ਪ੍ਰਸ਼ਨ ਹੈ ਇਹ ਬਾਰ ਡਰਾਮੇ ਕਰਦੇ ਨੇ ਲੜਦੇ ਨੇ ਇੱਕ ਦੂਜੇ ਨੂੰ ਚੰਗਾ ਬੰਦਾ ਬੋਲਦੇ ਨੇ ਲੇਕਿਨ ਜਦੋਂ ਇਹਨਾਂ ਦੇ ਭੱਤੇ ਦਾ ਸਵਾਲ ਆਉਂਦਾ ਉਦੋਂ ਸਾਰੇ ਇਕੱਠੇ ਬਚ ਜਾਂਦੇ ਨੇ ਇਹ ਲੜਨ ਪੇੜਨ ਨੂੰ ਵਖੋਖ ਰਹੇ ਨੇ ਖਾਨ ਬੀਨ ਨੂੰ ਬਿਲਕੁਲ ਇਕੱਠੇ ਰਹੇ ਮੈਂ ਤੁਹਾਨੂੰ ਇਹ ਯਾਦ ਕਰਾਦਾ ਪਿੱਛੇ ਜੇ ਇਹਨਾਂ ਨੇ ਆਪਣੀਆਂ ਤਨਖਾਹਾਂ ਵਧਾਈਆਂ ਸੀ ਉਹਦੇ ਵਿੱਚ ਨਾ ਦਾ ਕਾਂਗਰਸੀ ਵਿਰੋਧ ਬੋਲੇ ਨਾ ਅਕਾਲੀ ਬੋਲੇ ਨਾ ਕੋਈ ਕੋਈ ਵੀ ਨਹੀਂ ਬੋਲਿਆ ਔਰ ਉਹ ਤਨਖਾਹਾਂ ਵਧਾਉਣ ਦਾ ਬਿੱਲ ਜਿਹੜਾ ਸੀ ਉਹ ਪੂਰੋ ਬਲੀ ਪਾਸ ਹੋ ਗਿਆ ਪਾਸ ਹੋ ਗਿਆ ਸੋ ਗੱਲ ਇਹ ਹੈ ਜੀ ਕਿ ਵੋਟਰ ਨੂੰ ਹੁਣ ਸੁਚੇਤ ਹੋਣਾ ਪਾਏਗਾ ਔਰ ਜੇ ਅਸੀਂ ਸੁਚੇਤ ਨਹੀਂ ਹੋਵਾਂਗੇ ਤੇ ਇਹ ਜਿਹੜੀ ਹੈ ਨਾ ਬਿਮਾਰੀ ਇਹ ਵੱਧਦੀ ਜਾਏਗੀ ਮੈਂ 2022 ਵਿੱਚ ਨਾ 10 12 ਪੁਆਇੰਟ ਲਿਖੇ ਸੀਗੇ ਸੋਚੇ ਸੀਗੇ ਦਿਬਾਗ ਵਿੱਚ ਮੈਂ ਤੁਹਾਡਾ ਉਹ ਸ਼ੇਅਰ ਕਰਦਾ ਹਾਂ ਸਾਡੇ ਸਾਡੇ ਮੈਂਬਰਾਂ ਨਾਲ ਸਾਰੇ ਸਾਂਝੇ ਕਰੋ ਤੇ ਹਾਂ ਮੈਂ ਸ਼ੇਅਰ ਕਰਦਾ ਹਾਂ ਤੁਹਾਡੇ ਨਾਲ ਜੀ ਕਿ ਦੇਖੋ ਇੱਕ ਤੇ ਇਹ ਗੱਲ ਹੈ ਕਿ ਜਿਹੜਾ ਵੀ ਬੰਦਾ ਪਾਰਟੀ ਛੱਡ ਕੇ ਜਾਵੇ ਜਿਸ ਪਾਰਟੀ ਵੀ ਜਾਵੇ ਉਸ ਨੂੰ 5 ਸਾਲ ਤੱਕ ਟਿਕਟ ਨਹੀਂ ਮਿਲਣੀ ਚਾਹੀਦੀ ਫਿਰ ਇਹ ਦਰਬਦਲੀ ਦਾ ਕੰਮ ਨਾ ਰੁਕੇਗਾ ਕਿਉਂਕਿ ਉਹ ਤੋੜਦੇ ਇਸੇ ਵਾਸਤੇ ਨੇ ਲਾਲਚ ਦਿੱਤਾ ਜਾਂਦਾ ਹੈ ਕਿ ਜੀ ਤੁਸੀਂ ਆ ਜਾਓ ਤੁਹਾਨੂੰ ਸੀਟ ਕਰ ਦਿੰਦੇ ਆ ਪਰ ਇੱਥੇ ਤੇ ਰਾਤੀ ਆਉਂਦੇ ਆ ਤੇ ਸਵੇਰੇ ਟਿਕਟ ਕਿਸੇ ਵਾਸਤੇ ਜੀ ਇਹ ਸਾਰੇ ਫਸਲੀ ਬਟੇਰੇ ਨੇ ਹਾਂ ਫਸਲੀ ਬਟੇਰੇ ਸਾਰੇ ਤੋਂ ਇਹਦੇ ਵਾਸਤੇ ਮੈਂ ਇਹ ਸਮਝਦਾ ਵਾਂ ਕਿ ਜਿਹੜਾ ਵੀ ਬੰਦਾ ਛੱਡ ਕੇ ਜਾਵੇ ਪਾਰਟੀ ਨੂੰ ਉਹਨੂੰ ਦੂਸਰੀ ਪਾਰਟੀ ਵੱਲੋਂ 5 ਸਾਲ ਵਾਸਤੇ ਬੈਨ ਹੋਣਾ ਚਾਹੀਦਾ ਉਹਨੂੰ ਟਿਕਟ ਨਹੀਂ ਮਿਲਣੀ ਚਾਹੀਦੀ ਕਿ ਇਹ ਕਾਨੂੰਨ ਬਣਾਉਣਾ ਚਾਹੀਦਾ ਬਿਲਕੁਲ ਇਹ ਕਾਨੂੰਨ ਬਣਾਣਾ ਠੀਕ ਹੈ ਇੱਕ ਕਿਸੇ ਵੀ ਦਾਗੀ ਉਮੀਦਵਾਰ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ ਕਿਸੇ ਵੀ ਤਰ੍ਹਾਂ ਦਾ ਹੋਵੇ ਦਾਗੀ ਦਾਗੀ ਜੇ ਤੇ ਕੋਈ ਕ੍ਰਿਮੀਨਲ ਕੇਸ ਹੋਵੇ ਜੇ ਤੇ ਕ੍ਰਿਮੀਨਲ ਕੇਸ ਹੋਵੇ ਹੁੰਦੇ ਨੇ ਤਕਰੀਬਨ 50% ਦੇਗੇ ਜੇ 70% ਲੈਣਾ ਹੈ ਨਹੀਂ 70% ਤੇ ਹੈਗੇ ਹੈਗੇ ਜੀ ਅੱਛਾ ਉਸ ਤੋਂ ਬਾਅਦ ਜੀ ਘੱਟੋ ਘੱਟ ਉਹ ਬੀਏ ਤੇ ਪੜਿਆ ਹੋਵੇ ਐਜੂਕੇਟਿਡ ਹੋਵੇ ਐਜੂਕੇਟਿਡ ਹੋਵੇ ਜੇ ਬੀਏ ਪੜਿਆ ਹੀ ਨਹੀਂ ਹੋਇਆ ਤੇ ਉਹ ਕੀ ਗੱਲ ਕਰੇਗਾ ਸਾਡੀ ਇਨੂੰ ਪਤਾ ਹੀ ਨਹੀਂ ਘੱਟੋ ਘੱਟ ਵੈਸੇ ਤੇ ਜੇ ਕੋਈ ਲਾਗ ਗ੍ਰੈਜੂਏਟ ਹੋਵੇ ਤਾਂ ਸਭ ਤੋਂ ਵਧੀਆ ਕਿਉਂ ਉਹਨਾਂ ਨੇ ਕੰਮ ਬਣਾਣੇ ਨੇ ਉਹਨਾਂ ਦਾ ਹਰ ਪੱਖ ਦੇਖਣਾ ਵੇ ਇਸ ਵਾਸਤੇ ਜੇ ਦਾ ਗ੍ਰੈਜੂਏਟ ਨਹੀਂ ਤੇ ਕਮਜ਼ ਕਮ ਉਹ ਗ੍ਰੈਜੂਏਟ ਹੀ ਹੋਵੇ ਨਾ ਉਸ ਤੋਂ ਬਾਅਦ ਮੈਂ ਸਮਝਦਾ ਜੀ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਦਰ ਬਦਲੂਗਾ ਉਹਨੂੰ ਤੇ ਬਿਲਕੁਲ ਹੀ ਫਾਇਦਾ ਨਹੀਂ ਮਿਲਣੀ ਚਾਹੀਦੀ ਇਹ ਸਭ ਤੋਂ ਵੱਡਾ ਸੂਰਣਾ ਚਾਹੀਦਾ ਕਦਾਲਬੂ ਜੂਟ ਨਹੀਂ ਇਹ ਆ ਗਿਆ ਤੇ ਭਈ 5 ਸਾਲ ਤੋਂ ਲਾਈਨ 'ਚ ਲੱਗ ਅਗਲੀ ਵਾਰੀ ਦੇਖਾਂਗੇ ਜੀ ਪਰ ਮੈਂ ਤੁਹਾਨੂੰ ਇਹ ਇੱਥੇ ਪੁਆਇੰਟ ਦੇ ਦੱਸਦਾ ਹਾਂ ਉਹ ਤੇ ਫੁੱਲਾਂ ਦੇ ਹਾਰ ਪਾਏ ਜਾਂਦੇ ਆ ਇਹ ਸਿਰਫ ਸੋਚ ਜੀ ਉਹ ਤਾਂ ਸੌਦੇਬਾਜ਼ੀ ਸੌਦੇਬਾਜ਼ੀ ਹੋ ਰਹੀ ਹੈ ਨਾ ਹਾਂ ਸੌਦੇਬਾਜ਼ੀ ਹੋ ਰਹੀ ਹੈ ਇਹ ਖਰੀਦ ਖਰੀਦੋ ਫਰੋਖਤ ਹੈ ਹਾਂ ਦੂਜੀ ਪਾਰਟੀ ਦੇ ਬੰਦਿਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ ਹਮਮ ਔਰ ਤੁਸੀਂ ਦੇਖਿਆ ਹੋਵੇਗਾ ਕਈਆਂ ਪਾਰਟੀਆਂ ਵਿੱਚ ਉਹਨਾਂ ਦੇ ਜਿਹੜੇ ਐਗਜ਼ਿਸਟਿੰਗ ਮੈਂਬਰ ਹੈਗੇ ਨੇ ਉਹਨਾਂ ਨੂੰ ਰਜ਼ਾਈਨ ਕਰ ਦਿਤੇ ਨੇ ਇਸੇ ਗੱਲ 'ਤੇ ਕਿ ਵਾਰੀ ਸਾਡੀ ਸੀ ਇਹਨਾਂ ਨੇ ਬਾਹਰੋਂ ਲਿਆ ਕੇ ਬੰਦੇ ਨੂੰ ਦੇ ਦਿੱਤਾ ਸੋ ਇੱਕ ਤੇ ਜਿਹੜਾ ਇਸ ਤਰ੍ਹਾਂ ਹੋਣਾ ਚਾਹੀਦਾ ਉਸ ਤੋਂ ਬਾਅਦ ਜਿਹੜਾ ਵੀ ਉਮੀਦਵਾਰ ਹੈ ਜੀ ਉਹ ਆਪਣੇ ਹਲਕੇ ਤੋਂ ਚੋਣ ਲੜੇਗਾ ਇਹ ਆਪਣੇ ਹਲਕੇ ਤੋਂ ਦੂਸਰੇ ਤੋਂ ਨਹੀਂ ਜਿਸ ਹਲਕੇ ਦਾ ਹੋਗਾ ਉੱਥੋਂ ਹੀ ਲੜੇਗਾ ਔਰ ਇੱਕ ਗੱਲ ਹੋਰ ਹੈ ਇੱਕ ਉਮੀਦਵਾਰ ਇੱਕ ਹੀ ਚੋਣ ਲੜੇਗਾ ਇਹ ਨਹੀਂ ਕਿ ਦੋ ਦੋ ਥਾਵਾਂ ਤੇ ਤੁਸੀਂ ਚੋਣ ਲੜਦੇ ਹੋ ਕਿਉਂ ਇਹ ਤਾਂ ਮਤਲਬ ਤੁਸੀਂ ਉਥੋਂ ਵਾਲੇ ਦੀ ਜਿਹੜੀ ਹੈ ਉਹਦਾ ਹੱਕ ਮਾਰਦੇ ਹੋ ਨਾ ਪਰ ਤਿੰਨ ਤਿੰਨ ਥਾਵਾਂ ਤੋਂ ਲੜਦੇ ਆ ਬਿਲਕੁਲ ਸਾਡੇ ਬਾਣੀਯੋਗ ਜਿਹੜੇ ਮਿਸਟਰ ਮੈਂ ਨਾ ਹੁਣ ਕੀ ਲੈਣਾ ਵੇ ਨਾਲ ਇਹ ਹੈਗੇ ਆ ਪਤਾ ਤੁਹਾਨੂੰ ਜਾਣਦੇ ਹੋ ਦੋ ਦੋ ਥਾਵਾਂ ਤੋਂ ਲੜਦੇ ਨੇ ਕਿਉਂ ਲੜਦੇ ਨੇ ਇੱਕ ਥਾਂ ਹਾਰ ਕੇ ਦੂਜੀ ਥਾਂ ਜਿੱਤ ਜਾਵਾਂਗੇ ਫਿਰ ਜਿਹੜੀ ਪੁਲਿਸ ਹੈ ਉਹ ਲੋਕਾਂ ਦੀ ਸੇਫਟੀ ਵਾਸਤੇ ਹੈ ਇਹਨਾਂ ਦੀ ਨਹੀਂ ਜੇ ਇਹਨਾਂ ਨੂੰ ਇਹ ਨਹੀਂ ਡਰ ਲੱਗਦਾ ਤਾਂ ਫਿਰ ਬੰਦੇ ਕਿਉਂ ਨੇ ਕਿਉਂ ਦੇ ਨੇ ਮੈਦਾਨ ਵਿੱਚ ਸੇਵਾ ਭਾਵਨਾ ਨੰਬਰ ਤੋਂ ਵਿੱਚ ਨਹੀਂ ਹੈ ਹੁਣ ਇੱਥੇ ਮੈਂ ਤੁਹਾਡੀ ਇੱਕ ਥੋੜੀ ਜੀ ਗੱਲ ਕਰਨੀ ਚਾਹੁੰਦਾ ਜੀ ਜੀ ਕੱਲ ਦਾ ਕੇਸ ਵਾਪਰਿਆ ਇੱਕ ਮਾਂ ਆਪਣੇ ਬੱਚੇ ਨੂੰ ਹਸਤਾ ਲੈ ਕੇ ਜਾ ਰਹੀ ਸੀ ਉਹ ਆਨ ਦਾ ਡੈਥ ਬੈੱਡ ਲੱਗਦਾ ਸੀਗਾ ਵੀ ਉਹ ਬਹੁਤ ਬੁਰੀ ਹਾਲਤ ਚ ਹਾਂਜੀ ਹਾਂਜੀ ਉਹ ਸਾਡਾ ਚੇਅ ਮੰਤਰੀ ਜਿਹੜਾ ਇਹ ਕਹਿੰਦਾ ਹੈ گا ਪਿੰਡ ਵਿੱਚ ਇੰਨੇ ਇੰਨੇ ਹਜ਼ਾਰਾਂ ਆਦਮੀ ਇਹ ਨਾਲ ਲਈ ਫਿਰਦੇ ਆ ਇਹਨਾਂ ਨੂੰ ਪੋਲਿਟੀ ਫਾਰਮ ਖੋਲਣੇ ਚਾਹੀਦੇ ਆ ਲੇਕਿਨ ਅੱਜ ਕਮਾਲ ਦੀ ਗੱਲ ਇਹ ਆ ਵੀ ਜਿੱਥੋਂ ਦੀ ਉਹਨੇ ਲੰਘਣਾ ਉੱਥੋਂ ਦੀ ਐਂਬੂਲੈਂਸ ਵੀ ਬੰਦ ਕਰ ਦਿੱਤੀ ਗਈ ਉਬਲੀ ਕੀ ਕੀ ਜਾਇਜ਼ ਦੇਖੋ ਜੀ ਮੈਂ ਇਹੋ ਤੇ ਕਹਿ ਰਿਹਾ ਨਾ ਇਹ ਹੁਣ ਸੋਚਣਾ ਪਏਗਾ ਇਹ ਸਾਡੇ ਸਾਰੇ ਵੋਟਰਾਂ ਨੂੰ ਸੋਚਣਾ ਪਏਗਾ ਕਿ ਅਸੀਂ ਜਿਹਨੂੰ ਵੋਟ ਪਾ ਰਹੇ ਆ ਉਹਦਾ ਕਿਰਦਾਰ ਕੀ ਹੈ ਕੀ ਉਹ ਸਾਡੀਆਂ ਜਾਇਜ਼ ਮੰਗਾਂ ਨੂੰ ਮਨਵਾਏਗਾ ਜਾਂ ਆਪਣੀ ਕਬਜ਼ੇ ਕਰੇਗਾ ਇਹ ਸੋਚਣ ਵਾਲੀ ਗੱਲ ਹੈ ਹਮ ਔਰ ਅਸੀਂ ਇਸ ਨੂੰ ਸੋਚਦੇ ਹੀ ਨਹੀਂ ਅਸੀਂ ਸਿਰਫ ਨਾ ਮਤਲਬ ਅੰਨੇ ਹੋ ਕੇ ਨਾ ਤਮਕਰਤੁਰ ਪੈਨੇ ਕਮੁਦਬਾ ਦੇ ਨਾਰੇ ਲਾਉਣੇ ਬਿਲਕੁਲ ਹਾਂਜੀ ਸਾਰੀਆਂ ਬਾਤ ਹਾਂਜੀ ਇਸ ਤੋਂ ਬਾਅਦ ਜੀ ਮੈਂ ਕਹਿੰਦਾ ਜੀ ਕਿ ਜਿਹੜਾ ਵੀ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਕਿ ਜਿਹੜਾ ਮੰਤਰੀ ਬਣੇ ਵਿਧਾਇਕ ਬਣੇ ਪ੍ਰੈਮੀਅਰ ਮਿਨਿਸਟਰ ਬਣੇ ਜੋ ਵੀ ਬਣੇ ਇੱਕ ਪਰਿਸ਼ਰ ਹੋਣੀ ਚਾਹੀਦੀ ਹੈ ਬਸ ਖਤਮ ਇਸ ਤੋਂ ਵੱਧ ਨਹੀਂ ਔਰ ਉਹਦਾ ਵੀ ਕੋਈ ਲਿਮਟ ਹੋਣੀ ਚਾਹੀਦੀ ਹੈ ਜੇ ਮੈਂ ਤੁਹਾਨੂੰ ਅੰਕੜੇ ਦੱਸਾਂ ਤੁਸੀਂ ਸੁਣ ਕੇ ਰਾਮ ਹੋ ਜਾਓਗੇ ਚਲੋ ਨਹੀਂ ਸੋਤੋ ਇੱਕ ਦੋ ਅੰਕੜੇ ਦੇ ਦੱਸੋ ਹੁਣ ਜੀ ਆਈਏ ਸਹੂਲਤਾਂ ਦੀ ਗੱਲ ਨਹੀਂ ਇੱਕ ਦੋ ਅੰਕੜੇ ਦੇ ਦੱਸੋ ਮੈਂ ਦੱਸਤਾ ਨਹੀਂ ਆਉਂਦਾ ਉਹ ਗਿਆ ਸੀ ਹਾਂ ਇਹ ਸਹੂਲਤਾਂ ਦੀ ਗੱਲ ਕਰੀ ਅਸੀਂ ਤੇ ਆ ਪਿੱਛੇ ਦੇ ਇੱਕ ਪਾਰਟੀ ਨੇ ਕਿਹਾ ਸੀ ਜੀ ਅਸੀਂ ਤੁਹਾਨੂੰ 1000 ਰੁਪਏ ਮਹੀਨਾ ਦੇਵਾਂਗੇ ਆ ਲੈਡੀਆਂ ਨੂੰ ਦੂਜੇ ਨੇ ਕਹਿੰਦਾ ਜੀ ਤੁਹਾਨੂੰ ਸਿਲੰਡਰ ਦੇਵਾਂਗੇ ਰਸੋਈ ਗੈਸ ਦਾ ਡੀਜ਼ਲ ਪੈਟਰੋਲ ਨੂੰ ਵੀ ਕਰਾਂਗੇ ਰਾਸ਼ਨ ਵੀ ਦੇ ਰਹੇ ਨੇ ਕਿਉਂ ਤੁਸੀਂ ਉਹਨਾਂ ਨੂੰ ਅਪਾਜ ਬਣਾ ਰਹੇ ਹੋ ਤੁਸੀਂ ਉਹਨਾਂ ਨੂੰ ਨੌਕਰੀ ਦੇ ਮੁਖਿਆ ਕਰਾਓ ਭਿਖਾਰੀ ਭਿਖਾਰੀ ਬਣਾ ਰਹੇ ਹੋ ਨਾ ਤੁਸੀਂ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਬਣਾਓ ਕਿ ਉਹ ਕੰਮ ਕਰਨ ਕੰਮ ਕਰਕੇ ਖਾਣ ਤੁਸੀਂ ਸੂਟਾ ਕਿਸ ਗੋਦੀਆਂ ਦੇ ਰਹੇ ਹੋ ਟੈਕਸ ਤੇ ਕੁਝ ਵਸੇ ਕੱਟ ਰਹੇ ਹੋ ਕਿਵੇਂ ਸੂਟਾ ਕਾ ਦੀ ਹੋਣਾ ਤੁਸੀਂ ਰੇਟ ਕੱਟ ਕਰੋ ਤਾਂ ਕਿ ਹਰ ਬੰਦਾ ਅਫੋਰਡ ਕਰ ਸਕੇ ਉਧਰ ਨਹੀਂ ਸਾਡਾ ਧਿਆਨ ਜਾਂਦਾ ਅਸੀਂ ਸਿਰਫ ਆਪਣੀ ਜਾਇਦਾਕਾਰ ਕਰਾਉਣ ਵਾਸਤੇ ਅਸੀਂ ਸਲੈਂਡਰ ਦੇ ਤਾ ਜੀ ਅਸੀਂ 1000 ਰੁਪਏ ਮਹੀਨਾ ਦੇ ਤਾ ਜੀ ਅਸੀਂ ਰਾਸ਼ਟਰ ਪੜੀ ਦੇ ਰਹੇ ਆ ਜੀ ਕੀ ਇਹ ਤਮਾਸ਼ਾ ਹੈ ਤੁਸੀਂ ਦੇਖਿਆ ਹੋਊਗਾ ਖਾਲਸਾ ਐਡ ਵਾਲੇ ਹਰ ਥਾਂ ਤੇ ਵਿਵਤਾ ਤੇ ਜਾਂਦੇ ਨੇ ਉਹ ਕਿਸੇ ਕੋਈ ਪੈਸੇ ਲੈ ਕੇ ਜਾਂਦੇ ਨੇ ਦਾਨ ਵਾਲੇ ਦਿਲਦਾਨੀ ਨੇ ਉਹਨਾਂ ਨੂੰ ਦਾਨ ਦਿੰਦੇ ਨੇ ਕਦੀ ਉਹਨਾਂ ਨੂੰ ਤਾਂ ਅਗੋ ਟੈਕਸ ਮੰਗਿਆ ਸੋ ਇਹ ਹੈ ਕਿ ਇਹਦੇ ਇਸ ਤਰ੍ਹਾਂ ਦੀਆਂ ਗੱਲਾਂ ਜੜੀਆਂ ਨੇ ਇਹ ਸਾਨੂੰ ਸੋਚਣੀਆਂ ਪੈਣਗੀਆਂ ਤੋ ਇਸ ਵਾਸਤੇ ਕੋ ਅੰਕੜੇ ਕਹਿੰਦੇ ਸੀ ਉਹ ਅੰਕੜੇ ਜਰੂਰ ਸਾਡੇ ਈਵਰਸ ਨੂੰ ਦੱਸੋ ਅੱਛਾ ਹੁਣ ਦੇਖੋ ਅ ਸਾਡੇ ਜਿੱਥੇ ਰੇਪ ਹੈ ਮਿਲਾਵਟ ਹੈ ਹੀਰਾ ਫਿਰੀ ਹੈ ਰਿਸ਼ਵਤ ਖੋਰੀ ਹੈ ਉਹਨਾਂ ਤੇ ਕਈ ਕਈ ਸਾਲ ਲੱਗ ਜਾਂਦੇ ਨੇ ਅਦਾਲਤਾਂ ਦੇ ਫੈਸਲੇ ਹੀ ਨਹੀਂ ਹੁੰਦੇ ਫਿਰ ਕਈ ਪਈ ਜਾਂਦੀਆਂ ਨੇ ਸਭ ਤੋਂ ਪਹਿਲਾਂ ਸਾਨੂੰ ਆਪਣਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਨਾ ਇਹ ਸੈੱਟ ਕਰਨਾ ਚਾਹੀਦਾ ਹੈ ਇਹ ਤੁਹਾਡੇ ਨਾਲ ਨਹੀਂ ਬਬਰਿਆ ਮੈਂ ਮੇਰੇ ਨਾਲ ਵੀ ਆਸਰੇ ਜੀ ਮੈਂ ਤਾਂ ਹੀ ਕਹਿ ਰਿਹਾ ਨਾ ਤੁਹਾਡੇ ਨਾਲ ਵਾਪਰੇ ਕੋਈ ਵੀ ਫੇਸ ਹੋਵੇ ਕੋਈ ਵੀ ਕਿਸੇ ਤਰ੍ਹਾਂ ਦਾ ਕੇਸ ਹੋਵੇ ਉਸ ਨੂੰ 1 ਮਹੀਨੇ ਤੋਂ ਲੈ ਕੇ 1 ਸਾਲ ਤੱਕ ਖਤਮ ਕਰਨਾ ਚਾਹੀਦਾ ਐਡਾ ਕਿਹੜਾ ਕੰਮ ਹੁੰਦਾ ਹੈ ਲੇਕਿਨ ਇੱਥੇ ਤੇ ਤਰੀਕਾ ਤੇ ਤਰੀਕਾ ਤਾਰੀਖ पे तारीख ਉਹ ਸਦੀ ਦੀ ਉਹ ਵਾਲੀ ਗੱਲ ਹੋਰ ਕੰਮ ਹੀ ਕੋਈ ਨਹੀਂ ਰਹਿ ਗਿਆ ਫਿਰ ਇਹਨਾਂ ਨੂੰ ਛੁੱਟੀਆਂ ਦੇ ਉਹ ਜੀ ਗਰਮੀਆਂ ਦੀਆਂ ਨਹੀਂ ਫਿਰ ਸਰਦੀਆਂ ਦਸੰਬਰ ਦੀਆਂ ਛੁੱਟੀਆਂ ਦੇ ਕਾਹਦੀਆਂ ਛੁੱਟੀਆਂ ਦਿਓ ਜੀ ਇਹ ਕੁਸੂਲੇ ਪੜਦੇ ਨੇ ਸਕੂਲਾਂ ਦੇ ਬੱਚਿਆਂ ਨੂੰ ਛੁੱਟੀਆਂ ਦਿੰਦੇ ਆ ਕਿਸੇ ਕਾਰਨ ਕਰਕੇ ਵੀ ਗਰਮੀਆਂ ਨੇ ਜਾਂ ਕੋਈ ਗੱਲ ਹੈ ਇਥੇ ਕਾਦੀਆਂ ਛੁੱਟੀਆਂ ਨੇ ਤਰਖਾਵਾ ਇਹਨਾਂ ਨੂੰ ਪੂਰੀਆਂ ਦਿਓ ਤੇ ਕੰਮ ਕਰਨ ਵਾਲੇ ਛੁੱਟੀਆਂ ਦਿਓ ਤੇ ਜੇ ਕੰਮ ਕਰਨਾ ਹੋਵੇ ਤੇ ਫਿਰ ਤਰੀਕਾ ਪਾ ਦਿੰਦੇ ਨੇ ਕੀ ਇਹ ਸਾਡਾ ਸਿਸਟਮ ਵੀ ਗਲਤ ਹੈ ਜੁਡੀਸ਼ੀਅਲ ਸਿਸਟਮ ਸਾਡਾ ਡਾਟਾ ਵੇ ਬਿਲਕੁਲ ਗਲਤ ਹੈ ਉਹ ਬਿਲਕੁਲ ਗਲਤ ਹੈ ਉਸ ਨੂੰ ਸੁਧਾਰਨ ਦੀ ਲੋੜ ਹੈ ਸਟ੍ਰਿਕਟਲੀ ਆਰਡਰ ਉੜੇ ਜਾਂਦੇ ਨੇ ਕਿ ਜਿਹੜਾ ਵੀ ਕਿਸੇ ਕੋਲ ਕੇਸ ਜਾਂਦਾ ਹੋਵੇ 1 ਮਹੀਨੇ ਤੋਂ ਲੈ ਕੇ 1 ਸਾਲ ਤੱਕ ਮੈਕਸਿਮਮ ਖਤਮ ਹੋ ਰਹਿਣਾ ਚਾਹੀਦਾ ਹੈ ਸਾਡੀ ਪ੍ਰੋਬਲਮ ਇਹ ਹੈ ਕਿ ਜੱਜ ਸਾਹਿਬਾਨ ਜਿਹੜੇ ਨੇ ਨਾ ਉਹ ਆਪਣੇ ਆਪ ਨੂੰ ਅਗਰ ਇਹ ਸੋਚ ਲੈਣ ਕਿ ਇਹ ਜਣਾ ਬੰਦਾ ਆਇਆ ਮੇਰੇ ਕੋਲ ਕੇਸ ਲੈ ਕੇ ਵਰੀ ਥਾਂ ਤੇ ਮੈਂ ਆਵਾ ਤੇ ਮੇਰੇ ਨਾਲ ਬੀਚੇ ਆਵੇ ਤੇ ਕੀ ਹੋਏਗਾ ਮੈਂ ਪ੍ਰੋਫੈਸਰ ਸਾਹਿਬ ਆਪਣਾ ਸਰਦਾਰ ਅਵਤਾਰ ਸਿੰਘ ਜੀ ਜੀ ਇੱਕ ਮਿੰਟ ਚਾਹਤ ਦੀ ਗੱਲ ਕਰਨੀ ਚਾਹੁੰਦਾ ਜੀ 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 ਬੇ ਸਾਨੂੰ ਚੀਫ ਖਾਲਸਾ ਦਵਾਨ ਚੋਂ ਕੱਢ ਦਿੱਤਾ ਗਿਆ ਜੀ ਅਸੀਂ ਕੇਸ ਕੀਤਾ ਜੀ ਤੇ ਇਸ ਹਾਬਲਾ ਉਹ ਵੀ ਮੇਰੇ ਖਾਤੇ 100 ਤਰੀਕ ਪੈ ਗਈ ਆ ਲੇਕਿਨ ਕੋਈ ਫੈਸਲਾ ਕਰਨ ਦੇ ਸਮਰੱਥ ਨਹੀਂ ਜੱਜ ਸਾਨੂੰ ਇਹ ਸਮਝ ਨਹੀਂ ਆਈ ਪੀ ਉਹਨਾਂ ਤੇ ਕੋਈ ਪ੍ਰੈਸ਼ਰ ਪਿਆ ਜਾਂ ਕਿਉਂ ਨਹੀਂ ਉਹ ਫੈਸਲਾ ਕਰ ਰਿਹਾ ਜਦੋਂ ਕਿ ਸਾਡਾ ਕਸੂਰ ਕੋਈ ਨਹੀਂ ਅਸੀਂ 35 37 ਸਾਲ ਤੋਂ ਚੀਫ ਖਾਲਸਾ ਦੁਆਨ ਦੀ ਸੇਵਾ ਕੀਤੀ ਆ ਲੇਕਿਨ ਕੁਝ ਕੁ ਵਿਅਕਤੀਆਂ ਦਾ ਉਥੇ ਐਸਾ ਸਤਾ ਦਾ ਅਧਿਕਾਰ ਆ ਗਿਆ ਪੀ ਉਹਨਾਂ ਨੇ ਪਤਾ ਨਹੀਂ ਉਥੇ ਕੋਈ ਸ਼ਿਵਾਸ਼ ਪਵਾ ਕੇ ਜਾਂ ਪ੍ਰੈਸ਼ਰ ਪਵਾ ਕੇ ਇਹ ਕਰ ਦਿੱਤਾ ਇਸੇ ਤਰ੍ਹਾਂ ਇਹ ਰਾਜਨੀਤਿਕ ਤੌਰ ਤੇ ਵੀ ਕੁਝ ਵਿਅਕਤੀ ਨੇ ਜਿਹੜੇ ਅੱਗੇ ਆ ਕੇ ਦੂਸਰਿਆਂ ਨੂੰ ਕੱਢਣ ਲਈ ਸਿਰ ਤੋੜ ਯਤਨ ਕਰਦੇ ਆ ਤੁਹਾਡੀ ਗੱਲ ਬਿਲਕੁਲ ਠੀਕ ਹੈ ਇਹਦਾ ਹੱਲ ਕੀ ਹੈ ਗੱਲ ਤੇ ਆਪਾਂ ਇਸ ਵਾਸਤੇ ਵਿਚਾਰ ਕਰਦੇ ਪਏ ਆ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਇਹਦਾ ਹੱਲ ਵੀ ਇੱਕੋ ਇੱਕ ਹੈ ਕਿ ਜਿਹੜੀ ਸਾਡੀ ਅਪਣਾਏ ਕਾਨੂੰਨੀ ਵਿਵਸਥਾ ਹੈਗੀ ਹੈ ਇਹਦੇ ਵਿੱਚ ਸੁਧਾਰ ਦੀ ਲੋੜ ਹੈ ਜੀ ਦੇਖੋ ਨਾ ਹੁਣ ਤੁਸੀਂ ਜਿਹੜੀ ਗੱਲ ਸੁਣਾਈ ਹੈ ਤੁਸੀਂ ਕੇਸ ਕੀਤਾ ਤਰੀਕਾ ਦੇ ਤਰੀਕਾ ਪੈ ਰੀ ਜਾਂ ਨੇ ਕਿਉਂ ਸੰਵਿਧਾਨ ਵਿੱਚ ਸਪਸ਼ਟ ਲਿਖਿਆ ਤੁਹਾਡੇ ਅਚੀਵ ਕਲਸਾ ਦੀਵਾਨ ਦੇ ਕਿ ਨਿਯਮ 11 ਦੇ ਮੁਤਾਬਕ ਤੁਹਾਨੂੰ ਕੱਢਿਆ ਜਾ ਸਕਦਾ ਹੈ ਉਹਦੀ ਪ੍ਰਕਿਰਿਆ ਤੇ ਪੂਰੀ ਕਰੋ ਉਧਰ ਜੱਜ ਸਾਹਿਬ ਦਾ ਧਿਆਨ ਜਾਂਦਾ ਹੀ ਨਹੀਂ ਜੇ ਵਕੀਲ ਸਾਹਿਬ ਦਾ ਧਿਆਨ ਦੋਦੇ ਵੀ ਨਹੀਂ ਤੇ ਉਹ ਪਤਾ ਨਹੀਂ ਕਿਹੜੇ ਪ੍ਰੈਸ਼ਰ ਹਲੇ ਫੈਸਲੇ ਕਰਦੇ ਨੇ ਸਾਲ ਤਾਂ ਲੰਘ ਜਾਂਦਾ ਵੇ ਸਾਲ ਬਾਸ ਠਹਿੜੀ ਦਿੰਦੇ ਚਲੋ ਕਹਿਣਾ ਆਪਣੀ ਵੇਦ ਨਹੀਂ ਮੈਂ ਇੱਕ ਤੈਨੂੰ ਗੱਲ ਦੱਸੀ ਚਾਹੁੰਦਾ ਵਾ ਇਹਨਾਂ ਦੇ ਸ਼੍ਰੀ ਅਤੁੱਲ ਦਾ ਜੀ ਨੇ ਇਹਦੀ ਇਹਦੀ ਨਪਟਾਵਲੀ ਚੰਡੀਗੜ੍ਹ ਚ ਨੇ ਉਹਨਾਂ ਨੂੰ ਬਾਰ ਕਾਉਂਸਲ ਨੇ ਸਸਪੈਂਡ ਕਰ ਲਿਆ ਬਾਹਰ ਕੱਢਤਾ ਹੈ ਸੈਂਡ ਕਰਤਾ ਸਸਪੈਂਡ ਕਰਤਾ ਕਰਤਾ ਹੈ ਔਰ ਤੁਸੀਂ ਹਾਰਾ ਹੋਗੇ ਦੁਪਹਿਰ ਸਸਪੈਂਡ ਕੀਤਾ ਤੇ ਸ਼ਾਮ ਨੂੰ ਬਹਾਲ ਹੋ ਗਏ ਸਰ ਉਸੇ ਵੇਲੇ ਕੋਰਟ ਨੇ ਮੀਟਿੰਗ ਕੀਤੀ ਹੈ ਸਟ੍ਰਿਕਚਰ ਪਾਸ ਕੀਤਾ ਹੈ ਉਰੂ ਲੋਭ ਹਲ ਕਰਤਾ ਗਿਆ ਇਸੇ ਤਰ੍ਹਾਂ ਬਾਕੀ ਫੈਸਲੇ ਹੋਣੇ ਚਾਹੀਦੇ ਬਿਲਕੁਲ ਹੈ ਨਹੀਂ ਕੋਈ ਹੁ ਕਿਉਂ ਆਪਣੀ ਵਾਂਗ ਤੁਹਾਡੇ ਫੈਸਲੇ ਹੋ ਜਾਂਦੇ ਨੇ ਹਾਂ ਲੋਕਾਂ ਵਾਲੀ ਕਿਉਂ ਨਹੀਂ ਹੁੰਦੀ ਜੀ ਕੀ ਗੱਲ ਅਸੀਂ ਤੁਹਾਨੂੰ ਵਕੀਲਾਂ ਨੂੰ ਫੀਸ ਦਿੰਦੇ ਆ ਫਿਰ ਵੀ ਰਫਾ ਨਹੀਂ ਹੁੰਦਾ ਚਲੋ ਹੁਣ ਇਹ ਗਿਆ ভোটার ਕੀ ਕਰਨਾ ਐਸ ਵਕਤ ਜਿਹੜੇ ਪੰਬਲਪੂਸੇ ਚੋਂ ভোটার ਪਏ ਆ ਉਹਨਾਂ ਦੇ ਕੀ ਤੁਸੀਂ ਸਮਝਦੇ ਜੇ ਵੀ ਉਹਨਾਂ ਦਾ ਦਿਮਾਗ ਜਿਹੜਾ ਕਿਉਂਕਿ ਉਹਨਾਂ ਨੂੰ ਦੇਦਾਂ ਨਹੀਂ ਕੋਈ ਜੱਗੇ ਦੇਖੋ ਜੀ ਮੈਂ ਤੇ ਇਹੀ ਅਪੀਲ ਕਰਦਾ ਹਾਂ ਹਾਂ ਉਸ ਬੰਦੇ ਨੂੰ ਵੋਟ ਪਾਓ ਜਿਹਨੂੰ ਤੁਸੀਂ ਸਮਝ ਦਿਓ ਕਿ ਯੋਗ ਹੈ ਇਕ ਤਾਂ ਦਲ ਬਦਲੂ ਨੂੰ ਬਿਲਕੁਲ ਨਹੀਂ ਵੋਟ ਪਾਣੀ ਚਾਹੀਦੀ ਬੇੜਾ ਬੰਦਾ ਆਪਣੀ ਪਾਰਟੀ ਨਾਲ ਹੀ ਸੰਸੀਅਰ ਨਹੀਂ ਹੈ ਉਹ ਤੁਹਾਡਾ ਨਾਲ ਕਿੱਥੋਂ ਸੰਸੀਅਰ ਹੋਏਗਾ ਇਹ ਬੰਦ ਤੁਸੀਂ ਸਮਝਾ ਦਿਓ ਦੇਖੋ ਨਾ ਚੈਰਿਟੀ ਬਿਗਿਨਸ ਐਟ ਹੋਮ ਹੈ ਇੱਥੇ ਉਹ ਗੱਲ ਨਹੀਂ ਹੈਗੀ ਇੱਥੇ ਸਭ ਇੱਕੋ ਹੀ ਗੱਲ ਹੈ ਕਿ ਮੈਨੂੰ ਸੀਟ ਮਿਲ ਜਾਵੇ ਕਾਰ ਮਿਲ ਜਾਣੀ ਹੈ ਸੈਲਰੀ ਮਿਲ ਜਾਣੀ ਹੈ ਲੱਖਾਂ 'ਚ ਸਿਕਿਉਰਿਟੀ ਸਿਕਿਉਰਿਟੀ ਇਹਨਾਂ ਨੂੰ ਕੀ ਲੋੜ ਹੈ ਜੀ ਸਿਕਿਉਰਿਟੀ ਦੀ ਵੀ ਸਮਝਾਓ ਇਹਨਾਂ ਨੂੰ ਕਿਸ ਕਿਸ ਗੱਲ ਤੋਂ ਖਤਰਾ ਹੈ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਵਿੱਚ ਹੀ ਇਹਨਾਂ ਨੇ ਵਿਚਰਨਾ ਹੈ ਨਹੀਂ ਨਹੀਂ ਪਰ ਇਹ ਪਹਿਲਾਂ ਲੋਕਾਂ ਨੂੰ ਕਹਿੰਦੇ ਸੀ ਵੀ ਇਹ ਪਾਲਟੀਫਾਰਮ ਖੋਲ ਲੈਣਾ ਇਹ ਇਹਨਾਂ ਲਈ ਫਿਰਦੇ ਹੁਣ ਤੇ ਇਹਨਾਂ ਦੇ ਆਪਣੇ ਨਾਲ ਹਜ਼ਾਰਾਂ ਆਦਮੀ ਆ ਜਿਨ੍ਹਾਂ ਨੂੰ ਸਿਕਿਉਰਿਟੀ ਚਾਹੀਦੀ ਸੀ ਮੁਸੇਵਾਲ ਤੋਂ ਉਹਨਾਂ ਤੋਂ ਹਟਾ ਲਈ ਤੇ ਉਹਨਾਂ ਦਾ ਉਹਨਾਂ ਦੇ ਕਤਲ ਹੋ ਗਏ ਲੇਕਿਨ ਆਪਣੇ ਭੈਣ ਭਰਾ ਚਾਚਾ ਤਾਇਆ ਸਾਰਿਆਂ ਦੇ ਨਾਲ ਇਹਨਾਂ ਸਿਕਿਉਰਿਟੀ ਦੀ ਇਹ ਜਾਇਦਾ ਉਹ ਵੀ ਕਹਿੰਦੇ ਸਿਕਿਉਰਿਟੀ ਜਿਹੜੀ ਪੁਲਿਸ ਸਾਡੀ ਹੈ ਜਿਹਨੇ ਲੋਕਾਂ ਦੀ ਰਾਖੀ ਕਰਨੀ ਹੈ ਉਹ ਤੇ ਇਹਨਾਂ ਦੀ ਰਾਖੀ ਕਰਨੀ ਹੈ ਤੇ ਕੰਮ ਕੀ ਜੋ ਕੰਮ ਕਿਸ ਤਰ੍ਹਾਂ ਹੋਏਗਾ ਬਿਲਕੁਲ ਠੀਕ ਹੈ ਕਿ ਨਹੀਂ ਸੋ ਇਸ ਵਾਸਤੇ ਮੈਂ ਤੇ ਕੋਈ ਅਪੀਲ ਕਰਦਾ ਹਾਂ ਜੀ ਹੱਥ ਜੋੜ ਕੇ ਸਾਰਿਆਂ ਨੂੰ ਵੋਟ ਜ਼ਰੂਰ ਪਾਓ ਸੋਚ ਸਮਝ ਕੇ ਪਾਓ ਇਹ ਤੁਹਾਡਾ ਅਧਿਕਾਰ ਹੈ ਇਹ ਤੁਹਾਨੂੰ ਰੋਜ਼-ਰੋਜ਼ ਨਹੀਂ ਮਿਲਦਾ ਇਹ ਤੁਹਾਨੂੰ ਚੋਣਾ ਵੇਲੇ ਹੀ ਮਿਲਦਾ ਵੇ ਤੇ ਇਸ ਲਈ ਪਾਰਟੀਆਂ ਸਾਰੀਆਂ ਇੱਕੋ ਜੀਆਂ ਜੇ ਘੱਟ ਕੋਈ ਨਹੀਂ ਲੇਕਿਨ ਤੁਸੀਂ ਇਹ ਦੇਖੋ ਕਿ ਜਿਹੜਾ ਉਹਨਾਂ ਦਾ ਖੜਾ ਹੋਇਆ ਆਦਮੀ ਉਹ ਕੀ ਹੈ ਅਗਰ ਤੁਸੀਂ ਸਮਝਦੇ ਹੋ ਕਿ ਉਹ ਤੁਹਾਡੇ ਹਲਕੇ ਦੀ ਕਰੇਗਾ ਤੁਹਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਵੇਗਾ ਫ੍ਰੀ ਮੈਡੀਕਲ ਏਡ ਦਵੇਗਾ ਰੋਜ਼ਗਾਰ ਦੇ ਪਹੁੰਚਿਆ ਕਰੇ ਆਵੇਗਾ ਉਸ ਬੰਦੇ ਨੂੰ ਵੋਟ ਪਾਓ ਸਹੂਲਤਾਂ ਤੇ ਨਾ ਡਿਪੈਂਡ ਕਰੋ ਬੰਦੇ ਦਾ ਕਿਰਦਾਰ ਦੇਖੋ ਤੇ ਜਿਹੜੇ ਬੰਦੇ ਨੇ ਖੁਦ ਹੀ ਦਰ ਬਦਲੀ ਜਾਣਾ ਵੇ ਉਹਨਾਂ ਦਾ ਕੀ ਕਿਰਦਾਰ ਹੋਏਗਾ ਦੂਸਰੀ ਬੇਨਤੀ ਮੈਂ ਕਰਨੀ ਚਾਹਨਾ ਵੀ ਜਿੰਨੇ ਕਿ ਝੂਠ ਮਾਰੇ ਆ ਮੈਂ ਇੱਕ ਜ਼ਿੰਮੇਦਾਰ ਆ ਮੈਂ ਇੱਕ ਕਿਸਾਨ ਆ ਇਹਨਾਂ ਨੇ ਕਿਹਾ ਬੱਕਰੀ ਮਰ ਜੇ ਮੁਰਗਾ ਬਣਦੇ ਉਹਨਾਂ ਦੇ ਪੈਸੇ ਜਾਣਗੇ ਤੁਹਾਡੇ ਖਾਤੇ 'ਚ ਅੱਜ ਤੱਕ ਕਿਸੇ ਖਾਤੇ 'ਚ ਨਹੀਂ ਗਏ ਕਿ ਇਹਦੇ ਮਕਾਨ ਢੱਟ ਗਏ ਆ ਅੱਜ ਤੱਕ ਕਿਸੇ ਮਕਾਨ ਦੇ ਪੈਸੇ ਇਹਨਾਂ ਨੇ ਖਾਤੇ 'ਚ ਨਹੀਂ ਪਾਏ ਲੇਕਿਨ ਝੂਠਾਂ ਦੇ بلند ਬੋਲੇ ਇਹਨੇ ਦੂਰ ਚੜ ਗਿਆ ਪੇ ਸ਼ਾਇਦ ਪਰਮਾਤਮਾ ਦੀ ਕੋਈ ਐਸੀ ਹਨੇਰੀ ਆ ਜਾਵੇ ਜਿਹੜੀ ਕੇ ਸਾਰੀ ਉਡਾ ਕੇ ਲੈ ਜਾਵੇ ਤਾਂ ਬਹੁਤ ਬਹੁਤ ਧੰਨਵਾਦ ਮੈਂ ਆਜ਼ ਕਰਦਾ ਕਿ ਅੱਗੋਂ ਵੀ ਤੁਸੀਂ ਵਕ ਵਕ ਵਿਸ਼ਿਆਂ ਤੇ ਜਦੋਂ ਜਦੋਂ ਯਾਦ ਕਰੋਗੇ ਹਮਰਾਲ ਜੁੜੇ ਰਹੋਗੇ ਔਰ ਸਿੱਖ ਫੋਰਮ ਦੇ ਇਹ ਚੈਨਲ ਤੇ ਆਪਣੇ ਵਿਚਾਰ ਵਾਹਿਗੁਰੂ ਜੀ ਦੀ ਕਲਾ ਬਖਸ਼ੀ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਕੀ ਫਤਿਹ